ਦੋਸਤੋ, ਮੈਂ ਇਸ ਟਾਈਮ ਪੰਜਾਬ ਦੇ ਜੋ ਰੋਡਵੇਜ਼ ਦੇ ਹਾਲਾਤ ਚੱਲ ਰਹੇ ਹਨ, ਉਹਨਾਂ 'ਤੇ ਚਾਨਣਾ ਪਾਉਣ ਵਾਸਤੇ ਪੱਟੀ ਡਿਪੂ ਦੇ ਜੋ ਸੀਨੀਅਰ ਹਨ, ਉਹਨਾਂ ਦੇ ਨਾਲ ਬੈਠਾ ਹਾਂ। ਆਓ ਅਤੇ ਉਹਨਾਂ ਕੋਲ ਜਾਣਦੇ ਹਾਂ ਕਿ ਅੱਜ ਦੇ ਹਾਲਾਤ ਕੀ ਹਨ ਅਤੇ ਜੋ ਅੱਗੇ ਦਾ ਜੋ ਪ੍ਰੋਗਰਾਮ ਹੈ, ਉਹ ਆਪ ਨੂੰ ਦੱਸਣਗੇ। ਹਾਂਜੀ, ਕੀ ਨਾਮ ਆਪ ਜੀ ਦਾ ਜੀ?
ਮੇਰਾ ਨਾਮ ਸਤਨਾਮ ਸਿੰਘ, ਮੈਂ ਪੰਜਾਬ ਰੋਡਵੇਜ਼ ਪਨਬੱਸ PRTC contract worker union ਤੋਂ ਸੂਬਾ ਆਗੂ।
ਤੇ ਅੱਜ ਹਾਲਾਤਾਂ ਬਾਰੇ ਚਾਨਣਾ ਪਾਓ ਜੀ ਤੁਸੀਂ।
ਅਸੀਂ ਜਿਹੜਾ ਦੱਸਣਾ ਚਾਹੁੰਦੇ ਹਾਂ ਕਿ ਅਸੀਂ 3 ਰੋਜ਼ਾਂ ਤੋਂ ਜਿਹੜੀ ਸਾਡੀ ਹੜਤਾਲ ਜਿਹੜੀ ਹੈ ਚੱਲ ਰਹੀ ਹੈ, ਅੱਜ ਚੌਥੇ ਦਿਨ ਦੇ ਵਿੱਚ ਤਬਦੀਲ ਹੋ ਗਈ ਹੈ। ਹੜਤਾਲ ਦਾ ਮੁੱਖ ਕਾਰਨ ਤੁਹਾਨੂੰ ਪਤਾ ਹੀ ਹੈ, ਕਿਲੋਮੀਟਰ ਸਕੀਮ ਦੀਆਂ ਬੱਸਾਂ ਤੇ ਜਿਹੜਾ ਸਾਡੇ ਸਾਥੀਆਂ ਨੂੰ ਜਿਹੜਾ ਵਾ ਉਹ ਬਿਨਾਂ ਵਜ੍ਹਾ ਇੱਕ ਜਿਹੜਾ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਵਾ, ਕਿਉਂਕਿ ਕੱਲ੍ਹ 30 ਤਰੀਕ ਨੂੰ ਟਰਾਂਸਪੋਰਟ ਮੰਤਰੀ ਪੰਜਾਬ ਦੇ ਨਾਲ ਜਿਹੜੀ ਸਾਡੀ ਤੇ ਸਾਡੇ ਮਹਿਕਮੇ ਦੇ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਵਾ ਕਿ ਜਿਹੜੀ ਹੜਤਾਲ ਆ ਉਹ ਕੋਈ ਨਿਊਜ਼ ਚੈਨਲ ਵੱਲੋਂ ਤੇ ਕੁਝ ਆਮ ਸੋਸ਼ਲ ਮੀਡੀਆ ਤੇ ਜਿਹੜਾ ਵਾ ਪੋਸਟਾਂ ਰਾਹੀਂ ਦੱਸਿਆ ਜਾ ਰਿਹਾ ਕਿ ਹੜਤਾਲ ਜਿਹੜੀ ਆ ਉਹ ਖੁੱਲ੍ਹ ਚੁੱਕੀ ਆ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਹੜਤਾਲ ਆ ਉਹ ਸਾਡੀ ਜਾਰੀ ਆ। ਹੜਤਾਲ ਜਾਰੀ ਦਾ ਕਾਰਨ ਇਹ ਹੈ ਕਿ ਅਸੀਂ ਜਿਹੜਾ ਟਰਾਂਸਪੋਰਟ ਮੰਤਰੀ ਪੰਜਾਬ ਨੂੰ ਕੱਲ੍ਹ ਵੀ ਅਪੀਲ ਕੀਤੀ ਸੀ ਕਿ ਜਿਹੜੇ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਉਹਨਾਂ ਨੂੰ ਜਿਹੜਾ ਰਿਹਾਅ ਕੀਤਾ ਜਾਵੇ, ਉਹਨਾਂ ਨੂੰ ਆਉਣ ਸਾਰ ਉਹਨਾਂ ਦੀਆਂ ਡਿਊਟੀਆਂ ਤੇ ਪਾਇਆ ਜਾਵੇ ਤੇ ਜਿਹੜੇ ਮੁਲਾਜ਼ਮਾਂ ਨੂੰ ਫਾਰਗ ਕੀਤਾ ਗਿਆ ਡਿਊਟੀਆਂ ਤੋਂ, ਮੁਅੱਤਲ ਕੀਤਾ ਗਿਆ, ਉਹਨਾਂ ਨੂੰ ਜਿਹੜਾ ਵਾ ਡਿਊਟੀਆਂ ਦੇ ਜਿਹੜਾ ਵਾ ਆਰਡਰ ਭੇਜੇ ਜਾਣ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ, ਪੰਜਾਬ roadways PRTC contract worker union ਦਾ ਪੱਟੀ ਡਿਪੂ ਤੋਂ ਜਨਰਲ ਸਕੱਤਰ।
ਤੇ ਇਸ ਮਸਲੇ ਵਿੱਚ ਤੁਹਾਡੇ ਕੀ ਵਿਚਾਰ ਹੈ ਜੀ, ਸਾਡੇ ਸਾਹਮਣੇ ਰੱਖੋ।
ਇਸ ਮਸਲੇ ਦੇ ਵਿੱਚ ਇਹ ਵਿਚਾਰ ਸਾਡੇ ਇਹੀ ਆ, ਪਹਿਲ ਦੇ ਆਧਾਰ ਤੇ ਜਿਹੜਾ ਕਿਲੋਮੀਟਰ ਸਕੀਮ ਦੀਆਂ ਬੱਸਾਂ, ਉਹਨਾਂ ਦਾ ਟੈਂਡਰ ਰੱਦ ਕੀਤਾ ਜਾਵੇ ਤੇ ਸਾਡੇ ਜਿਹੜੇ ਸਾਥੀ ਜਿਹੜੇ ਜੇਲ੍ਹਾਂ ਦੇ ਵਿੱਚ ਡੱਕੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਰਿਲੀਜ਼ ਕੀਤਾ ਜਾਵੇ ਤੇ ਜਿਨ੍ਹਾਂ ਨੇ ਫਾਰਗ ਕੀਤੇ ਸਾਥੀ ਆ, ਉਹਨਾਂ ਨੂੰ ਡਿਊਟੀ ਤੇ ਤੁਰੰਤ ਲਿਆ ਜਾਵੇ। ਤੇ ਜਿਹੜੀ ਕੱਲ੍ਹ ਦੀ ਮੀਟਿੰਗ ਹੋਈ ਆ, ਉਹਦਾ ਸਾਰਿਆਂ ਨੂੰ ਪਤਾ ਹੀ ਆ ਵੀ ਬੇਸਿੱਟਾ ਹੀ ਨਿਕਲੀ ਆ। ਕੋਈ ਉਹਦੇ ਵਿੱਚ ਕੋਈ ਇੰਨਾ ਕੋਈ ਖਾਸ ਸਾਨੂੰ ਕੋਈ ਲੱਗਾ ਨਹੀਂ ਆ ਵੀ ਜਿਹਦਾ ਕੋਈ ਨਤੀਜਾ ਵਧੀਆ ਨਿਕਲਿਆ ਹੋਵੇ।
ਤੇ ਕੁਛ ਇਹ ਕਹਿਣਾ ਲੋਕਾਂ ਦਾ ਕਿ ਜੋ ਮੀਟਿੰਗ ਜਿਹੜੀ ਆ, ਹੜਤਾਲ ਜਿਹੜੀ ਆ, ਪੂਰਨ ਤੌਰ 'ਤੇ ਜੀ ਖਤਮ ਹੋ ਚੁੱਕੀ ਹੈ, ਇਸ ਦੇ ਬਾਰੇ ਕੀ ਕਹੋਗੇ ਤੁਸੀਂ?
ਅਸੀਂ ਆਮ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ, ਸਾਡੀ ਹੜਤਾਲ ਜਿਹੜੀ ਆ ਨਿਰਵਿਘਨ ਜਾਰੀ ਆ, ਅੱਜ ਚੌਥੇ ਦਿਨ ਦੇ ਵਿੱਚ ਤਬਦੀਲ ਹੋ ਚੁੱਕੀ ਆ। ਜਿਹੜੀਆਂ ਦੂਜੇ ਚੈਨਲਾਂ ਤੋਂ ਜਾਂ ਫੇਕ ਆਈਡੀਆਂ ਤੋਂ ਕੋਈ ਤੁਹਾਨੂੰ ਝੂਠੀਆਂ ਅਫਵਾਹਾਂ ਫੈਲਾਈਆਂ ਗਈਆਂ, ਉਹ ਸਭ ਫੇਕ ਆ। ਹੜਤਾਲ ਜਿਹੜੀ ਆ ਨਿਰਵਿਘਨ ਚੱਲ ਰਹੀ ਹੈ ਜੀ।
ਹਾਂਜੀ, ਇਸ ਸੰਬੰਧ ਵਿੱਚ ਖਾਨ ਸਾਹਿਬ ਜੀ, ਆਪ ਜੀ ਕੀ ਕਹਿਣਾ ਚਾਹੋਗੇ?
Punjab Roadways Conductor Worker Union Patti, senior ਆਗੂ ਗੁਰਵੇਲ ਸਿੰਘ ਗਿਰਮ। ਮੈਂ ਇਸ ਮੁੱਦੇ ਤੇ ਇਹ ਗੱਲ ਕਰੂੰਗਾ ਕਿ ਟਰਾਂਸਪੋਰਟ ਮੰਤਰੀ ਸਾਡੇ ਨਾਲ ਜਿੰਨੀਆਂ ਵੀ ਮੀਟਿੰਗਾਂ ਕਰਦਾ, ਉਹ ਬੇਸਿੱਟੇ ਤੌਰ ਤੇ ਕਰਦਾ ਆ, ਕਿਉਂਕਿ ਸਾਡੀ ਮੰਗ ਕੋਈ ਵੀ ਹੱਲ ਨਹੀਂ ਹੁੰਦੀ, ਕਿਉਂਕਿ ਮੀਟਿੰਗ ਦੇ ਵਿੱਚ ਮੀਟਿੰਗਾਂ ਸੱਦ ਕੇ ਸਾਡੀ ਅਫਵਾਹ ਫੈਲਾ ਦਿੰਦੇ ਆ ਤੇ ਸਾਡੀਆਂ ਮੰਗਾਂ ਉੱਦਾਂ ਦੀ ਉੱਦਾਂ ਹੀ ਰਹਿ ਜਾਂਦੀਆਂ, ਕਿਉਂਕਿ ਕੋਈ ਸਾਡਾ ਮਸਲਾ ਹੱਲ ਨਹੀਂ ਹੁੰਦਾ। ਕਿਉਂਕਿ ਹੁਣ ਵੀ ਉਹਨਾਂ ਨੂੰ ਦੱਸਿਆ ਤੇ ਵੀ ਬਾਹਰਲੀਆਂ ਜਥੇਬੰਦੀਆਂ, ਕਿਸਾਨ ਆਗੂ, ਹੋਰ ਵੱਖ ਵੱਖ ਜਥੇਬੰਦੀਆਂ ਜਾਂ ਹਰਿਆਣਾ ਰੋਡਵੇਜ਼ ਦੇ ਸਾਥੀ ਜਾਂ ਹਿਮਾਚਲ ਦੇ ਸਾਥੀ ਸਾਡੇ ਨਾਲ ਆਉਣ ਨੂੰ ਤਿਆਰ ਸੀ, ਜਿਹਦੇ ਵਿੱਚ ਉਹਨਾਂ ਨੇ ਮੀਟਿੰਗ ਕਰਕੇ ਨਾਲ ਦਬਾ ਦਬਾ ਸਾਡੀ ਹੜਤਾਲ ਨੂੰ ਖੋਲ੍ਹਣ ਦਾ ਯਤਨ ਕੀਤਾ ਆ। ਤੁਹਾਡੀ ਹੜਤਾਲ ਜਿਉਂ ਦੀ ਤਿਉਂ ਹੀ ਖੜ੍ਹੀ ਆ, ਚੌਥੇ ਦਿਨ ਸ਼ਾਮਲ ਹੋ ਗਈ ਆ। ਸਾਡੀ ਹੜਤਾਲ ਅਜੇ ਚੱਲ ਰਹੀ, ਜਿੰਨਾ ਚਿਰ ਕੋਈ ਮਸਲਾ ਹੱਲ ਨਾ ਹੋਇਆ, ਓਨਾ ਚਿਰ ਅਸੀਂ ਹੜਤਾਲ ਨਹੀਂ ਖੋਲ੍ਹਾਂਗੇ।
ਕੀ ਇਹ ਮੰਨ ਲਓ ਕਿ ਤੁਸੀਂ ਕਹਿੰਦੇ ਹੋ ਕਿ ਮਾਨਯੋਗ ਟਰਾਂਸਪੋਰਟ ਮੰਤਰੀ ਨੇ ਇਹ ਗੱਲ ਕਹੀ ਆ ਕਿ ਤੁਸੀਂ ਕਿਲੋਮੀਟਰ ਸਕੀਮ ਦੇ ਬਾਰੇ ਅਜੇ ਗੱਲ ਨਾ ਕਰੋ ਅਤੇ ਤੁਸੀਂ ਆਪਣੇ ਪੱਕੇ ਹੋਣ ਦਾ ਇਹ ਤੁਸੀਂ ਉਪਰਾਲਾ ਕਰੋ, ਇਹ ਕੀ ਗੱਲ ਸੱਚ ਹੈ?
ਜੋ ਟਰਾਂਸਪੋਰਟ ਮੰਤਰੀ ਪੰਜਾਬ ਜੀ ਨੇ ਇਹ ਗੱਲ ਕਹੀ ਆ ਕਿ ਕਿਲੋਮੀਟਰ ਸਕੀਮ ਬੱਸਾਂ ਦੀ ਗੱਲ ਨਾ ਕਰੋ, ਪਰ ਅਸੀਂ ਇੱਥੇ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦੇ ਹਾਂ, ਜੇਕਰ ਉਹ ਕਹਿੰਦੇ ਆ ਕਿ ਕਿਲੋਮੀਟਰ ਸਕੀਮ ਬੱਸਾਂ ਦੀ ਗੱਲ ਨਾ ਕਰੋ, ਤਾਂ ਅਸੀਂ ਜਿਹੜਾ 28 ਤਰੀਕ ਨੂੰ 11 ਵਜੇ ਜਿਹੜੀਆਂ 2 ਘੰਟੇ ਦੀਆਂ ਗੇਟ ਰੈਲੀਆਂ ਰੱਖੀਆਂ ਸੀ, ਉਹ ਇਸ ਕਿਲੋਮੀਟਰ ਸਕੀਮ ਦੇ ਕਰਕੇ ਹੀ ਰੱਖੀਆਂ ਸੀ। ਪਰ ਇੱਕ ਬੰਨੇ ਮੰਤਰੀ ਸਾਹਿਬ ਕਹਿ ਰਹੇ ਆ ਕਿਲੋਮੀਟਰ ਸਕੀਮ ਬੱਸਾਂ ਦੀ ਗੱਲ ਨਾ ਕਰੋ, ਤੇ ਦੂਸਰੇ ਬੰਨੇ 27 ਤਰੀਕ ਨੂੰ ਸਾਡੇ ਮੁਲਾਜ਼ਮਾਂ ਨੂੰ ਜਿਹੜਾ ਘਰੇ ਬੈਠਿਆਂ ਨੂੰ ਇੱਕ ਗੈਂਗਸਟਰ ਬਣਾ ਕੇ ਤੇ ਉਹਨਾਂ ਦੀਆਂ ਪੱਗਾਂ ਤੱਕ ਉਤਾਰ ਦਿੱਤੀਆਂ, ਉਹਨਾਂ ਨੂੰ ਰਾਤ ਹੀ ਘਰਾਂ ਤੋਂ ਚੁੱਕਿਆ ਗਿਆ। ਇਹ ਇੱਕ ਪੰਜਾਬ ਦੇ ਲੋਕਾਂ ਦੀ ਨਾਪਸੰਦ ਗੱਲ ਆ ਕਿ ਜਿਹੜਾ ਸਿੱਖ ਕੌਮ, ਇੱਕ ਸਿੱਖ ਇਤਿਹਾਸ ਦੇ ਨਾਲ ਜਾਣਿਆ ਜਾਂਦਾ ਸੂਬਾ, ਉਹਦੇ ਵਿੱਚ ਲੋਕਾਂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ।
ਤੇ ਦੂਸਰੀ, ਤੁਹਾਡੇ ਆਪਸ ਵਿੱਚ ਹੀ ਲੋਕ ਕਹਿ ਰਹੇ ਆ ਕਿ ਕਿਲੋਮੀਟਰ ਬੱਸਾਂ ਦਾ ਜੋ ਬਾਈਕਾਟ ਕੀਤਾ ਜਾਵੇ। ਮਾਨਯੋਗ ਪ੍ਰਧਾਨ ਜੀ, ਕਿ ਤੁਹਾਨੂੰ ਕਿਲੋਮੀਟਰ ਬੱਸਾਂ ਦੇ ਆਉਣ ਨਾਲ ਕੀ ਤੁਹਾਨੂੰ ਨੁਕਸਾਨ ਹੈ?
ਸਰ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕਿਲੋਮੀਟਰ ਜਿਹੜੀ ਬੱਸ ਆ, ਉਹ ਇੱਕ ਪ੍ਰਾਈਵੇਟ ਮਾਲਕ ਦੀ ਬੱਸ ਆ, ਜਿਹੜੀ ਕਿ 5 ਸਾਲ ਮਹਿਕਮੇ ਦੇ ਵਿੱਚ ਰਹਿ ਕੇ ਮਹਿਕਮੇ ਦੀ ਵੀ ਲੁੱਟ ਕਰਦੀ ਆ ਤੇ ਆਮ ਪਬਲਿਕ ਦੀ ਲੁੱਟ ਕਰਦੀ ਆ, ਕਿਉਂਕਿ ਇੱਕ ਪ੍ਰਾਈਵੇਟ ਮਾਲਕ ਜਿਹੜਾ ਵਾ ਉਹ ਬੱਸ ਨੂੰ ਪਾਉਂਦਾ ਏ, 5 ਸਾਲ ਉਹ ਮਹਿਕਮੇ ਤੋਂ ਪੈਸਾ ਵੀ ਲੈਂਦਾ ਏ ਤੇ 5 ਸਾਲ ਤੋਂ ਬਾਅਦ ਉਹ ਮਹਿਕਮੇ ਤੋਂ ਬੱਸ ਵੀ ਵਾਪਸ ਲੈ ਜਾਂਦਾ ਏ। ਪਰ ਅਸੀਂ ਦੱਸਣਾ ਚਾਹੁੰਦੇ ਹਾਂ, ਜੇ ਇਹੀ ਪੰਜਾਬ ਸਰਕਾਰ ਆਪਣੀਆਂ ਬੱਸਾਂ ਲੈ ਕੇ ਪਾਵੇ ਤਾਂ ਜਿਹਦੇ 'ਚ 5 ਸਾਲ ਉਹ ਬੱਸਾਂ ਕਮਾਈ ਵੀ ਕਰਦੀਆਂ ਤੇ 5 ਸਾਲ ਬਾਅਦ ਕਰਜ਼ਾ ਮੁਕਤ ਹੋ ਜਾਂਦੀਆਂ ਤੇ 15 ਸਾਲ ਉਹ ਆਮ ਲੋਕਾਂ ਨੂੰ ਜਿਹੜੀ ਆ ਉਹ ਸਹੂਲਤ ਦਿੰਦੀਆਂ।
ਜੀ ਹੋਰ ਜੋ ਅੱਜ ਦੀ ਮੀਟਿੰਗ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਜਿੰਨਾ ਚਿਰ ਸਾਡੇ ਸਾਥੀਆਂ ਨੂੰ ਰਿਹਾਅ ਨਹੀਂ ਕੀਤਾ ਜਾਂਦਾ ਤੇ ਜਿੰਨਾ ਚਿਰ ਸਾਨੂੰ ਸਾਡੇ ਸਾਥੀ ਡਿਪੂਆਂ ਦੇ ਵਿੱਚ ਵਾਪਸ ਆਣ ਕੇ ਉਹ ਡਿਊਟੀ ਨਹੀਂ ਜੁਆਇਨ ਕਰਦੇ, ਓਨਾ ਚਿਰ ਜਿਹੜਾ ਸਾਡਾ ਇਹ ਸੰਘਰਸ਼ ਆ, ਉਹ ਜਾਰੀ ਰਹੇਗਾ।
ਤੋ ਸਾਥੀਓ, ਇਹ ਸਨ ਪੰਜਾਬ ਰੋਡਵੇਜ਼ ਪੱਟੀ, ਜਿਨ੍ਹਾਂ ਨੇ ਕਿ ਇਹ ਐਜੀਟੇਸ਼ਨ ਸ਼ੁਰੂ ਕੀਤਾ। ਇਸ ਤੇ ਹਾਲਾਤ ਤੇ ਚਾਨਣਾ ਪਾਉਣ ਵਾਸਤੇ ਅਵਤਾਰ ਸਿੰਘ ਵਿਰਦੀ, Fikarmand media.
ਅੱਜ ਜੋ ਟਰਾਂਸਪੋਰਟ ਮੰਤਰੀ ਜੀ ਨਾਲ ਸਵੇਰੇ 12 ਵਜੇ ਤੋਂ ਮੀਟਿੰਗ ਚੱਲੀ ਆ, ਉਹ ਮੀਟਿੰਗ ਦੇ ਵਿੱਚ ਸ਼ੁਰੂਆਤ ਦੇ ਵਿੱਚ ਇਹ ਗੱਲਬਾਤ ਆਈ ਸੀ ਵੀ ਤੁਸੀਂ ਕਿਲੋਮੀਟਰ ਵਾਲਾ ਮੈਟਰ ਛੱਡੋ ਤੇ ਆਪਦੇ ਰੈਗੂਲਰ ਵਾਲੀ ਮੰਗ ਉਸਾਰੋ। ਸਾਡੇ ਵੱਲੋਂ ਇਹ ਗੱਲਬਾਤ ਆਈ ਸੀ ਵੀ ਜਿੱਥੇ ਮਹਿਕਮੇ ਦਾ ਨੁਕਸਾਨ ਹੋਊਗਾ, ਅਸੀਂ ਉੱਥੇ ਬੋਲਾਂਗੇ। ਮੰਤਰੀ ਸਾਹਿਬ ਵੱਲੋਂ ਗੱਲ ਇਹ ਆਈ ਸੀ ਵੀ ਆਪਾਂ ਯਾਰ ਕਿਲੋਮੀਟਰ ਵਾਲੀ ਜਿਹੜੀ ਗੱਲਬਾਤ ਆ, ਉਹ ਆਪਾਂ ਦੁਬਾਰੇ ਰੁਕ ਕੇ ਕਰ ਲਾਂਗੇ, ਪਹਿਲਾਂ ਜਿਹੜਾ ਪੰਜਾਬ ਦਾ ਮਾਹੌਲ ਬਣਿਆ ਹੋਇਆ, ਉਹ ਆਪਾਂ ਸੈੱਟ ਕਰ ਲਈਏ। ਪੰਜਾਬ ਦਾ ਮਾਹੌਲ ਕੀ ਬਣਿਆ ਹੋਇਆ? ਸਾਰਾ ਪੰਜਾਬ ਬੰਦ ਪਿਆ, ਪੀਆਰਟੀਸੀ, ਪਨਬੱਸ ਬੰਦ ਪਈ। ਮੰਤਰੀ ਸਾਹਿਬ ਨੇ ਗੱਲਬਾਤ ਰੱਖੀ ਸੀ ਵੀ ਤੁਸੀਂ ਯਾਰ ਪੋਜ਼ਿਟਿਵ ਪਾਸੇ ਨੂੰ ਆਓ, ਤੁਸੀਂ ਹੜਤਾਲ ਖੋਲ੍ਹੋ ਤੇ ਮੈਂ ਸਾਰੇ ਬੰਦੇ ਬਹਾਲ ਕਰਦਾ ਜਿਹੜੇ ਕੱਢੇ ਸੀ, ਜਿਨ੍ਹਾਂ ਤੇ ਪਰਚੇ ਦੇ ਕੇ ਅੰਦਰ ਦਿੱਤੇ ਆ, ਮੈਂ ਸਾਰੇ ਬੰਦੇ ਛੱਡਦਾ। ਤੇ ਸਾਡੀ ਕਮੇਟੀ ਵੱਲੋਂ ਇਹ ਫੈਸਲਾ ਹੋਇਆ ਸੀ ਵੀ ਠੀਕ ਹੈ ਜੀ, ਤੁਸੀਂ ਸਾਰੇ ਬੰਦੇ ਬਹਾਲ ਕਰੋ ਜਿੰਨਿਆਂ ਦੇ ਕੱਲ੍ਹ ਸਸਪੈਂਸ਼ਨ ਦੇ ਆਰਡਰ ਹੋਏ ਆ, ਨਾਲ ਤੁਸੀਂ ਜਿਹੜੇ ਬੰਦਿਆਂ ਨੂੰ ਪੁਲਿਸ ਨੇ ਜੇਲ੍ਹਾਂ ਵਿੱਚ ਡੱਕਿਆ, ਉਹ ਸਾਰੇ ਬੰਦੇ ਬਿਨਾਂ ਸ਼ਰਤ ਬਹਾਲ ਕੀਤੇ ਜਾਣ, ਉਹਨਾਂ ਦੀ ਰਿਹਾਈ ਕੀਤੀ ਜਾਵੇ। ਜਦੋਂ ਡਿਪੂਆਂ ਦੇ ਵਿੱਚ ਆਉਂਦੇ ਆ, ਨਾਲ ਦੀ ਨਾਲ ਡਿਪੂ ਖੋਲ੍ਹ ਦਿੱਤੇ ਜਾਣਗੇ ਤੇ ਬੱਸਾਂ ਚਲਾ ਦਿੱਤੀਆਂ ਜਾਣਗੀਆਂ। ਜਿਹੜਾ ਕਿਲੋਮੀਟਰ ਵਾਲੀ ਗੱਲਬਾਤ ਆ, ਇਹ ਆਪਾਂ ਅਗਲੀ ਮੀਟਿੰਗ ਦੇ ਵਿੱਚ ਤੈਅ ਕਰ ਲਾਂਗੇ ਜੋ ਗੱਲਬਾਤ ਕਰਨੀ ਆ ਟੈਂਡਰ ਬਾਰੇ। ਉਹ ਤੋਂ ਬਾਅਦ ਜੋ ਦੁਬਾਰੇ ਫੇਰ ਗੱਲਬਾਤ ਚੱਲੀ ਤੇ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਮੈਂ ਰਾਤ ਨੂੰ ਇਹ ਤੁਹਾਡੇ ਬੰਦੇ ਜਿਹੜੇ ਜੇਲ੍ਹਾਂ ਦੇ ਵਿੱਚ ਨੇ, ਉਹ ਮੈਂ ਰਿਹਾਅ ਕਰਾ ਦਿੰਦਾ। ਜਿੰਨੇ ਵੀ ਤੁਹਾਡੇ ਬੰਦੇ ਜੇਲ੍ਹਾਂ ਦੇ ਵਿੱਚ ਨੇ, ਜਿੰਨਿਆਂ ਦੇ ਸਸਪੈਂਸ਼ਨ ਦੇ ਆਰਡਰ ਹੋਏ ਨੇ, ਉਹ ਮੈਂ ਰੱਦ ਕਰਵਾ ਦਿੰਦਾ। ਤੇ ਐਮਡੀ ਪਨਬੱਸ ਜੀ ਵੱਲੋਂ ਇਹ ਗੱਲਬਾਤ ਕੀਤੀ ਗਈ ਆ ਵੀ ਮੈਂ ਜਲਦੀ ਤੋਂ ਜਲਦੀ ਉਹ ਚਿੱਠੀ ਤੁਹਾਨੂੰ ਭੇਜਣ ਲੱਗਿਆ ਵੀ ਸਾਰੇ ਜੋ ਸਸਪੈਂਸ਼ਨ ਦੇ ਆਰਡਰ ਨੇ ਉਹ ਰੱਦ ਕਰ ਦਿੱਤੇ ਆ ਅਸੀਂ ਤੇ ਸਾਰੇ ਬੰਦੇ ਡਿਊਟੀਆਂ ਤੇ ਵਾਪਸ ਲੈ ਲੈਂਦੇ ਆ। ਉਹ ਤੋਂ ਬਾਅਦ ਸਾਡੀ ਕਮੇਟੀ ਦਾ ਰੇਸ਼ਮ ਸਿੰਘ ਗਿੱਲ ਜੀ ਨਾਲ ਸਾਡੀ ਗੱਲਬਾਤ ਹੁੰਦੀ ਆ। ਸਾਰੀ ਕਮੇਟੀ ਦਾ ਫੈਸਲਾ ਸੀ ਵੀ ਜੇਕਰ ਸਰਕਾਰ ਬੈਕਫੁੱਟ ਤੇ ਆਉਂਦੀ ਆ, ਸਾਰੇ ਪਰਚੇ ਰੱਦ ਕਰਦੀ ਆ, ਸਾਰੇ ਆਗੂਆਂ ਨੂੰ ਛੱਡਦੀ ਆ ਤੇ ਸਾਰੇ ਸਸਪੈਂਸ਼ਨ ਕੀਤੇ ਆਰਡਰ ਜਾਂ ਸੇਵਾਵਾਂ ਖਤਮ ਕੀਤੀਆਂ, ਟਰਮੀਨੇਟ ਸਾਰੇ ਕੈਂਸਲ ਕਰਦੀ ਆ, ਤੇ ਅਸੀਂ ਠੀਕ ਆ ਜੀ, ਸਰਕਾਰ ਨਾਲ ਇਹ ਗੱਲਬਾਤ ਲਈ ਰਾਜੀ ਹੋਏ। ਪਰ ਹੁਣ ਜੋ ਗੱਲਬਾਤ ਮੀਡੀਆ ਦੇ ਵਿੱਚ ਚੱਲ ਰਹੀ ਆ, ਉਹ ਇਹ ਚੱਲ ਰਹੀ ਆ ਵੀ ਹੜਤਾਲ ਖੁੱਲ੍ਹ ਗਈ ਆ। ਸਾਥੀਓ, ਗੱਲ ਇਹ ਹੈ, ਗੱਲਬਾਤ ਇਹ ਆਈ ਸੀ ਵੀ ਪਹਿਲਾਂ ਸਾਰੇ ਬੰਦੇ ਛੱਡੇ ਜਾਣਗੇ, ਜਿਹੜੇ ਬੰਦੇ ਸਸਪੈਂਡ ਨੇ ਜਾਂ ਜਿਹੜੇ ਬੰਦੇ ਜੇਲ੍ਹਾਂ 'ਚ ਨੇ, ਉਹ ਆ ਕੇ ਮਸ਼ੀਨਾਂ ਲੈਣਗੇ ਤੇ ਫੇਰ ਹੜਤਾਲ ਖੁੱਲੂਗੀ। ਗੱਲਬਾਤ ਇਹ ਹੋਈ ਸੀ ਉੱਥੇ। ਹੁਣ ਵੀ ਮੈਂ ਦੁਬਾਰੇ ਦੁਹਰਾਉਣਾ, ਜਿਹੜੇ ਬੰਦੇ ਸਸਪੈਂਡ ਨੇ, ਜਿਹੜੇ ਬੰਦੇ ਜੇਲ੍ਹਾਂ 'ਚ ਨੇ, ਉਹ ਆ ਕੇ ਮਸ਼ੀਨਾਂ ਲੈਣਗੇ, ਉਹ ਰੂਟ ਤੇ ਜਾਣਗੇ, ਉਹ ਤੋਂ ਬਾਅਦ ਪੂਰਾ ਪੰਜਾਬ ਖੋਲ੍ਹਿਆ ਜਾਊਗਾ।
ਅਸਲ ਗੱਲਬਾਤ ਇਹ ਚੱਲੀ ਸੀ ਤੇ ਜੋ ਮੀਡੀਆ 'ਚ ਗੱਲਬਾਤ ਚੱਲ ਰਹੀ ਆ, ਉਹ ਤੁਹਾਨੂੰ ਦੱਸਤੀ ਆ ਵੀ ਸਾਡੇ ਵੱਲੋਂ ਆਹ ਗੱਲਬਾਤ ਰੱਖੀ ਗਈ ਸੀ। ਸੋ ਹੁਣ ਅਸੀਂ ਜਲਦੀ ਹੀ ਜੋ ਗੱਲਬਾਤ ਮੰਤਰੀ ਸਾਹਿਬ ਨਾਲ ਹੋਈ ਆ, ਤੁਹਾਨੂੰ ਦੱਸਤੀ ਆ। ਉਹ ਤੋਂ ਬਾਅਦ ਸਾਰੀ ਸਟੇਟ ਕਮੇਟੀ ਇਸ ਪੂਰੇ ਮੁੱਦੇ ਦੇ ਉੱਪਰ ਮੀਟਿੰਗ ਕਰਕੇ ਤੁਹਾਨੂੰ ਜਿਹੜਾ ਅਗਲਾ ਸੰਘਰਸ਼ ਆ, ਜਿਵੇਂ ਕਰਨਾ, ਕਿਵੇਂ ਕਰਨਾ, ਬਹੁਤ ਜਲਦੀ ਉਹਦਾ ਐਲਾਨ ਕਰ ਰਹੇ ਹਾਂ।
ਫਿਲਹਾਲ ਡਿਪੂ ਬੰਦ ਆ?
ਫਿਲਹਾਲ ਦੀ ਘੜੀ ਤਾਂ ਸਟ੍ਰਾਈਕ ਚੱਲ ਰਹੀ ਆ ਜੀ। ਹੜਤਾਲ ਤਾਂ ਕਿਸੇ ਪਾਸੇ ਖੁੱਲ੍ਹੀ ਹੋਈ ਨਹੀਂ ਕੋਈ, ਡਿਪੂ ਦਾ ਪਤਾ ਹੀ ਆ, ਕਿਉਂਕਿ ਸਾਡੇ ਵੱਲੋਂ ਬਾਰ-ਬਾਰ ਆ ਵੀ ਉਹ ਬੰਦੇ ਬਹਾਲ ਕਰੋ ਜਿਹੜੇ ਸਸਪੈਂਡ ਕੀਤੇ ਆ, ਜੇਲ੍ਹਾਂ ਵਾਲੇ ਬਾਹਰ ਕੱਢੋ, ਉਹ ਮਸ਼ੀਨਾਂ ਲੈਣਗੇ ਤੇ ਗੱਡੀਆਂ ਚਲਾਉਣਗੇ। ਆਹ ਗੱਲਬਾਤ ਹੈ ਜੀ।
ਠੀਕ ਹੈ। ਕੋਈ ਲਾਗੋਂ ਆਂਢੀ ਗੁਆਂਢੀ ਪੰਚ ਸਰਪੰਚ ਆਵਾਜ਼ ਮਾਰ ਲੈਣ, ਘੁੱਟ ਚਾਹ ਹੀ ਪੀ ਲਈਏ। ਤੇ ਸਾਡੇ ਵਾਲਾ ਮੈਂ ਕਿਹਾ ਲਾ ਕੇ ਸਿੱਧੀ ਕੁੰਡੀ ਕਹਿੰਦਾ, ਉਹ ਕੁੰਡੀ ਲੱਗੀ ਹੋਊ, ਬਲਬ ਜਗਣ ਡਿਆ, ਲਾਹ ਕੇ ਵਿਖਾ। ਇਹਦਾ ਮਤਲਬ ਰਾਜ ਤੁਹਾਡਾ ਵਾ। ਤੁਸੀਂ ਕਿਸੇ ਕਾਰਨ ਤੁਹਾਡੇ ਤੋਂ ਕਰਜ਼ਾ ਨਹੀਂ ਮੋੜਿਆ, ਤੁਹਾਡੀ ਲਿਮਟ ਤਾਰਨ ਵਾਲੀ ਰਹਿ ਗਈ, ਡਿਫਾਲਟਰ ਹੋ ਗਏ ਬੈਂਕਾਂ।
ਪਾਰਲੀਮੈਂਟ ਦੇ ਇਲੈਕਸ਼ਨ ਇਹ ਆਮ ਆਦਮੀ ਪਾਰਟੀ ਦੀ ਇਹ ਪੰਜਾਬ ਪੈਟਰਨ ਤੇ ਲੜੂਗੀ। ਸਾਡੇ ਦਿਮਾਗ ਦੇ ਵਿੱਚ ਇੱਕ ਵਹਿਮ ਵੱਡਾ ਪੈ ਗਿਆ ਸੀ ਵੀ ਪੰਜਾਬ ਪੈਟਰਨ ਤੇ। ਬਾਈ ਯਾਰ, ਇੱਧਰ ਥੋੜਾ ਜਿਹਾ ਸ਼ਾਂਤੀ ਰੱਖੋ ਯਾਰ ਵੀਰੇ, ਰੌਲਾ ਨਾ ਪਾਓ ਯਾਰ, ਅੱਛਾ ਨਹੀਂ ਲੱਗਦਾ। ਸਾਡੇ ਦਿਮਾਗ ਦੇ ਵਿੱਚ ਵਹਿਮ ਵੜ ਗਿਆ ਕਿ ਪੰਜਾਬ ਪੈਟਰਨ ਤੇ ਹਿੰਦੁਸਤਾਨ ਦੇ ਇਲੈਕਸ਼ਨ ਲੜੂਗੀ ਆਮ ਆਦਮੀ ਪਾਰਟੀ, ਇਹ ਪਾਰਟੀ ਨੈਸ਼ਨਲ ਪਾਰਟੀ ਬਣ ਕੇ ਆਊਗੀ। ਪਰ ਅਸਲੀਅਤ ਕੁਛ ਹੋਰ ਹੀ ਸੀ, ਭਾਂਡਾ ਛੋਟਾ ਸੀ। ਪੰਜਾਬ ਇੱਕ ਇਹੋ ਜਿਹੀ ਗੁਰੂਆਂ ਪੀਰਾਂ ਦੀ ਧਰਤੀ ਆ ਜਿਹਨੂੰ ਲੁੱਟਣ ਵਾਲੇ, ਜਿਹਨੂੰ ਕੁੱਟਣ ਵਾਲੇ ਬਹੁਤ ਆਏ ਆ, ਪਰ ਇਹ ਪ੍ਰਫੁੱਲਤ ਧਰਤੀ ਦਾ ਭਾਂਡਾ, ਇਹਨਾਂ ਦੇ ਵਿੱਚ ਅਨਾਜ ਪੈ ਗਿਆ ਤੇ ਇਸ ਕਰਕੇ ਇਹਨਾਂ ਨੂੰ ਜਿਹੜੇ ਹਾਲਾਤ ਆ, ਇਹਨਾਂ ਨੇ ਆਪਦੇ ਲੁੱਟਣ ਵਾਸਤੇ ਪੰਜਾਬ ਨੂੰ ਕਰ ਲਏ। ਸੁਣਨ ਦੇ ਵਿੱਚ ਆਇਆ ਭਗਵੰਤ ਮਾਨ ਨੇ 2800 ਕਿੱਲਾ ਪੈਲੀ ਦਾ ਆਸਟ੍ਰੇਲੀਆ ਦੇ ਵਿੱਚ ਬਣਾ ਲਿਆ। ਉਹ ਕਿੱਥੋਂ ਬਣਾਇਆ? ਉਹ ਪੰਜਾਬ ਦੇ ਲੋਕਾਂ ਨੂੰ ਰੱਜ ਕੇ ਲੁੱਟਿਆ, ਉਹ ਪੰਜਾਬ ਦੇ ਲੋਕਾਂ ਨੂੰ ਰੱਜ ਕੇ ਕੁੱਟਿਆ। ਭਗਵੰਤ ਮਾਨ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ, ਆਪਣਾ ਲਾਲਜੀਤ ਭੁੱਲਰ ਇਲੈਕਸ਼ਨਾਂ ਤੋਂ ਪਹਿਲਾਂ ਗੱਲਾਂ ਕਰਿਆ ਕਰਦਾ ਸੀਗਾ ਕਿ ਪੰਜਾਬ ਦੇ ਵਿੱਚ ਕੋਈ ਵੀ ਧਰਨਾ ਨਹੀਂ ਲੱਗਣ ਦਿੰਦੇ, ਪੰਜਾਬ ਦੇ ਵਿੱਚ ਕਿਸੇ ਵੀ ਮੁਲਾਜ਼ਮ ਨੂੰ ਟੈਂਕੀਆਂ ਤੇ ਨਹੀਂ ਚੜ੍ਹਨ ਦਿੰਦੇ, ਪਰ ਹੋਇਆ ਸਾਰਾ ਕੁਝ ਹੀ ਉਲਟਾ। ਜਿੱਦੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਦਾ ਮੈਨੂੰ ਲੱਗਦਾ ਨਹੀਂ ਵੀ ਕੋਈ ਦਿਨ ਵਾਂਝਾ ਹੋਵੇ ਧਰਨੇ ਤੋਂ ਬਿਨਾਂ, ਕੋਈ ਦਿਨ ਵਾਂਝਾ ਹੋਵੇ ਲਾਠੀ ਚਾਰਜ ਤੋਂ ਬਿਨਾਂ। ਹੁਣ ਗੱਲ ਕਰੀਏ ਵੀ ਸਾਨੂੰ ਹੜਤਾਲ ਕਿਵੇਂ ਕਰਵਾਈ ਹੈ। ਸਾਡੇ ਸੀਆਈਡੀ ਵਾਲੇ ਵੀਰ ਵੀ ਸੁਣ ਰਹੇ ਨੇ, ਆਸੇ-ਪਾਸੇ ਦੀ ਪਬਲਿਕ ਵੀ ਸੁਣ ਰਹੀ ਹੈ। ਮੈਂ ਦੱਸ ਦੇਣਾ ਚਾਹੁੰਦਾ ਕਿ ਕਿਲੋਮੀਟਰ ਸਕੀਮ ਬੱਸਾਂ ਕੀ ਹੈ ਤੇ ਕਿਉਂ ਇਹ ਪਾਈਆਂ ਗਈਆਂ, ਕਿਉਂ ਪਾ ਰਹੇ ਨੇ, ਕਿਉਂ ਜ਼ੋਰ ਲਾ ਰਹੇ ਨੇ। ਇੱਕ ਬੱਸ ਲਗਭਗ 30 ਤੋਂ 35 ਲੱਖ ਰੁਪਏ ਦੇ ਵਿੱਚ ਸਧਾਰਨ ਬੱਸ ਆ ਜਿਹੜੀ ਆਮ ਨਵੀਂ ਖਰੀਦ ਕੇ ਕੋਈ ਵੀ ਬੰਦਾ ਪਾ ਸਕਦਾ।
10 ਰੁਪਏ ਕਿਲੋਮੀਟਰ ਦੇ ਇਹਨਾਂ ਨੂੰ ਦੇਣੇ ਆ, ਜਿਹੜੀ ਬੱਸ ਨਵੀਂ ਲੈ ਕੇ ਆ ਰਹੇ ਆ। ਰੋਜ਼ਾਨਾ 400 ਤੋਂ 500 ਕਿਲੋਮੀਟਰ ਕਰਵਾਉਂਦੇ ਆ। ਕਹਿਣ ਤੋਂ ਭਾਵ 5000 ਰੁਪਈਆ ਰੋਜ਼ਾਨਾ ਤੇ 1.5 ਲੱਖ ਰੁਪਈਆ ਮਹੀਨਾ, ਤੇ 6 ਸਾਲਾਂ ਦਾ ਟੈਂਡਰ ਹੁੰਦਾ ਲਗਭਗ ਕਰੋੜ ਤੋਂ 1.25 ਕਰੋੜ ਰੁਪਈਆ 5 ਸਾਲਾਂ ਵਿੱਚ ਦੀ ਪੰਜਾਬ ਦੇ ਖਜ਼ਾਨੇ ਦਾ, ਪੰਜਾਬ ਰੋਡਵੇਜ਼ ਦਾ, PRTC ਦਾ ਪੈਸਾ ਲੁੱਟ ਕੇ ਉਸ ਮਾਲਕ ਨੂੰ ਦੇ ਦੇਣਾ। ਜਿੱਥੇ ਇੱਕ ਬੱਸ 30 ਤੋਂ 35 ਲੱਖ ਦੀ ਨਵੀਂ ਪੈ ਜਾਂਦੀ ਆ, ਉਸ ਬੱਸ ਦਾ ਕਿਰਾਇਆ ਹੀ 1.25 ਕਰੋੜ ਰੁਪਈਆ ਉਹਨੂੰ ਦੇ ਦੇਣਾ। ਤੇ ਉਹ ਬੱਸ ਮਾਲਕ ਨੇ ਆਪਦੀ ਬੱਸ 5 ਜਾਂ 6 ਸਾਲਾਂ ਬਾਅਦ ਲਿਜਾ ਕੇ ਫੇਰ 15-20 ਲੱਖ ਦੀ ਵੇਚ ਦੇਣੀ ਹੈ। ਤੇ ਅਸੀਂ ਰੋਂਦੇ ਹਾਂ ਇਹਨਾਂ ਕੰਜਰਾਂ ਨੂੰ ਕਿ ਤੁਸੀਂ ਯਾਰ ਵਿਭਾਗ ਦੀ ਬੱਸ ਪਾ ਲਓ। 20 ਬੈਂਕਾਂ ਵਾਲੇ ਇਹਨਾਂ ਦੇ ਮਗਰ ਫਿਰਦੇ ਆ ਵੀ ਜ਼ੀਰੋ ਡਾਊਨ ਪੇਮੈਂਟ ਤੇ ਸਾਥੋਂ ਬੱਸ ਲਓ, 15 ਸਾਲ ਚੱਲੂਗੀ, ਉਹਦੀਆਂ ਕਿਸ਼ਤਾਂ ਅਸੀਂ ਇਹਨਾਂ ਕੱਚੇ ਮੁਲਾਜ਼ਮਾਂ ਨੇ ਲਾਹੁਣੀਆਂ। ਕਹਿਣ ਤੋਂ ਭਾਵ ਇੱਕ ਬੱਸ ਦੇ ਬਦਲੇ 'ਚ ਤਿੰਨ ਬੱਸਾਂ ਹੋਰ ਵਿਭਾਗ ਦੀਆਂ ਨਾਲ ਲਟਾਈਆਂ ਜਾ ਰਹੀਆਂ। ਇਸ ਕਰਕੇ ਇਹ ਪੰਜਾਬ ਰੋਡਵੇਜ਼ ਦਾ, ਪਨਬੱਸ ਦਾ, PRTC ਦਾ ਕਾਮਾ ਇਹਨਾਂ ਕਿਲੋਮੀਟਰ ਬੱਸਾਂ ਦਾ ਵਿਰੋਧ ਕਰ ਰਿਹਾ ਕਿ ਸਾਡੇ ਖਜ਼ਾਨੇ ਨੂੰ ਕਿਸੇ ਤਰੀਕੇ ਨਾਲ, ਸਾਡੇ ਪੰਜਾਬ ਨੂੰ ਕਿਸੇ ਤਰੀਕੇ ਨਾਲ ਲੁੱਟਿਆ ਨਾ ਜਾਵੇ। ਸਾਡਾ ਪੈਸਾ, ਸਾਡੇ ਅਦਾਰੇ ਦਾ ਪੈਸਾ ਸਾਡੇ ਅਦਾਰੇ ਦੇ ਵਿੱਚ ਰਵੇ। ਅਗਲੀ ਗੱਲ, ਨਵਾਂ ਨਵਾਂ ਭਗਵੰਤ ਮਾਨ ਬਣਿਆ ਸੀ, ਵਿਧਾਨ ਸਭਾ ਦੇ ਵਿੱਚ ਬਿਆਨ ਦਿੱਤਾ ਸੀ ਕਿ ਇਸ ਟਰਾਂਸਪੋਰਟ ਵਿਭਾਗ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਸਰਕਾਰੀ ਵਿਭਾਗ ਨੇ, ਉਹਨਾਂ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਠੇਕੇਦਾਰ, ਜਿਹੜੇ ਕਰਦਾ ਤਾਂ ਟਿੱਚਰਾਂ ਸੀ ਵੀ ਅਕਾਲੀਆਂ ਨੇ ਲੈ ਕੇ ਆਂਦੇ ਆ, ਕਾਂਗਰਸੀਆਂ ਨੇ ਲੈ ਕੇ ਆਂਦੇ ਆ। ਮੈਂ ਦੱਸ ਦੇਣਾ ਚਾਹੁੰਦਾ, ਸਾਡੇ ਪੰਜਾਬ ਰੋਡਵੇਜ਼